ਕਿਸਾਨੀ ਅੰਦੋਲਨ ਦੇ ਚੱਲਦਿਆਂ ਅੱਜ ਪੰਜਾਬ ਭਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਟੋਲ ਪਲਾਜ਼ੇ ਬੰਦ ਕਰਨ ਦੀ ਕਾਲ ਜਿਹੜੀ ਦਿੱਤੀ ਗਈ ਸੀ। ਸੋ ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕਹੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਸਤਾਰਾਂ ਫਰਵਰੀ ਨੂੰ ਦਿਨ ਭਰ ਟੋਲ ਪਲਾਜ਼ੇ ਨੇ ਜਿਹੜੇ ਉਹ ਬੰਦ ਰਹੇ ਨੇ, ਜਿੱਥੇ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਇਸ ਤੋਂ ਇਲਾਵਾ ਕੱਲ੍ਹ ਯਾਨੀ ਕਿ ਅਠਾਰਾਂ ਫਰਵਰੀ, ਜਿਸ ਦਿਨ ਕਿਸਾਨਾਂ ਦੀ ਅਤੇ ਸੈਂਟਰ ਦੀ ਆਪਸ ਵਿੱਚ ਮੀਟਿੰਗ ਆ, ਉਸ ਦਿਨ ਵੀ ਇਹ ਸਾਰੇ ਟੋਲ ਪਲਾਜ਼ੇ ਬੰਦ ਰੱਖੇ ਜਾਣਗੇ। ਤੁਸੀਂ ਆਪਣੇ ਸਕਰੀਨ ਦੇ ਉੱਪਰ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਦੇਖ ਰਹੇ ਹੋ, ਜਿੱਥੇ ਪੂਰਨ ਤੌਰ ਤੇ ਟੋਲ ਪਲਾਜ਼ੇ ਬੰਦ ਨੇ। ਇਸ ਤੋਂ ਇਲਾਵਾ ਲੰਗਰ ਦੀ ਸੇਵਾ ਕੀਤੀ ਗਈ ਤੇ ਨਾਲ-ਨਾਲ ਲੋਕਾਂ ਨੂੰ ਵੀ ਰਾਹਤ ਹੈ ਜਿਹੜੀ ਉਹ ਦਿੱਤੀ ਗਈ ਹੈ। ਸੋ ਵੱਖ-ਵੱਖ ਕਿਸਾਨ ਲੀਡਰ ਵੱਖ-ਵੱਖ ਥਾਵਾਂ ਤੇ ਇਸ ਸਮੇਂ ਮੌਜੂਦ ਸਨ। ਸੋ ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਜਿੱਥੋਂ ਤੱਕ ਦਾ ਮੁੱਦੇ ਦਾ ਸੰਬੰਧ ਹੈ, ਮੁੱਦਾ ਤਾਂ ਉਹ ਪੁਰਾਣਾ ਹੀ ਆ ਜਿਹੜਾ ਦੋ ਸਾਲ ਪਹਿਲਾਂ ਮੋਦੀ ਸਰਕਾਰ ਨੇ ਜਦੋਂ ਕਿਸਾਨ ਘੋਲ ਚੱਲਦਾ ਸੀਗਾ, ਉਸ ਤੋਂ ਬਾਅਦ ਜੋ ਤਿੰਨ ਕਾਨੂੰਨ ਕਾਲੇ ਰੱਦ ਹੋਣ ਦੇ ਨਾਲ ਇੱਕ ਚਿੱਠੀ ਸੀ ਕੱਢੀ ਵੀ ਕਿਸਾਨਾਂ ਦੇ ਆ ਜਿਹੜੇ ਐਮਐਸਪੀ ਦੀ ਮੰਗ ਆ ਜਾਂ ਜਿਹੜੀਆਂ ਹੋਰ ਮੰਗਾਂ ਉਹ ਮੰਨੀਆਂ ਜਾਣਗੀਆਂ। ਕੇਂਦਰ ਦੀ ਸਰਕਾਰ ਵੱਲੋਂ ਦੋ ਸਾਲ ਟਾਲਾ ਵੱਟ ਕੇ ਲੰਘਾ ਦਿੱਤਾ ਗਿਆ। ਅੱਜ ਤੱਕ ਨਾ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਿਆ, ਨਾ ਜਿਹੜੇ ਸ਼ਹੀਦ ਹੋਏ ਸੀਗੇ ਕੋਈ ਉਹਨਾਂ ਦੀ ਸਹਾਇਤਾ ਕੀਤੀ ਗਈ ਹੈ, ਨਾ ਹੀ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਸੀਗੇ ਉਹ ਕੇਂਦਰੀ ਗ੍ਰਹਿ ਰਾਜ ਮੰਤਰੀ ਨੂੰ ਅੰਦਰ ਕੀਤਾ ਗਿਆ, ਹਾਲੇ ਤੱਕ ਉਹ ਬਾਹਰ ਦੰਦਨਾਉਂਦਾ ਫਿਰਦਾ ਹੈ। ਸਾਡੀਆਂ ਉਹੀ ਪੁਰਾਣੀਆਂ ਮੰਗਾਂ ਨੇ। ਇਹਨਾਂ ਮੰਗਾਂ ਨੂੰ ਲੈ ਕੇ ਹੀ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਦਿੱਲੀ ਨੂੰ ਜਾ ਰਹੀਆਂ ਸੀ, ਗੈਰ ਰਾਜਨੀਤਿਕ ਮੋਰਚੇ ਦੇ ਨਾਂ ਥੱਲੇ ਜਾਂ ਕਿਸਾਨ ਮਜ਼ਦੂਰ ਮੋਰਚੇ ਦੇ ਨਾਂ ਥੱਲੇ। ਉਹਨਾਂ ਜਥੇਬੰਦੀਆਂ ਨੂੰ ਕੇਂਦਰ ਦੀ ਸ਼ਹਿ ਤੇ ਖੱਟਰ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਤੇ ਰੋਕਿਆ ਹੋਇਆ ਹੈ ਤੇ ਉੱਥੇ ਜਿਹੜਾ ਹੈਗਾ ਉਹਨਾਂ ਤੇ ਬਹੁਤ ਤਸ਼ੱਦਦ ਕੀਤਾ ਹੈਗਾ, ਰਬੜ ਦੀਆਂ ਗੋਲੀਆਂ ਵੀ ਚਲਾਈਆਂ ਨੇ, ਡਾਂਗ ਵੀ ਵਰ੍ਹਾਈ ਹੈ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਹੈ, ਸੜਕਾਂ ਵੀ ਬੰਦ ਕੀਤੀਆਂ ਹੋਈਆਂ। ਅਸੀਂ ਜੋ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਜੋ ਘਟਨਾਵਾਂ ਉੱਥੇ ਵਾਪਰੀਆਂ ਨੇ, ਅਸੀਂ ਉਹਨਾਂ ਸਾਥੀਆਂ ਦੀ ਸਪੋਰਟ ਵਿੱਚ ਹੀ ਅੱਜ ਤੇ ਕੱਲ੍ਹ ਦੋ ਦਿਨ ਜਿਹੜਾ ਹੈਗਾ ਉਹ ਬੰਦ ਦਾ ਜਿਹੜਾ ਐਲਾਨ ਕੀਤਾ ਹੈਗਾ ਟੋਲ ਫ੍ਰੀ ਕਰਨ ਦਾ। ਅੱਜ ਟੋਲ ਫ੍ਰੀ ਹੈ, ਕੱਲ੍ਹ ਨੂੰ ਵੀ ਟੋਲ ਫ੍ਰੀ ਰਹਿਣਗੇ। ਕੱਲ੍ਹ ਤੇ ਪਰਸੋਂ ਦੋ ਦਿਨ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਨੇ, ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਉਹ ਅਸੀਂ ਤਨਦੇਹੀ ਨਾਲ ਲਾਗੂ ਕਰਾਂਗੇ।
ਅੱਜ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ ਗਿਆ, ਭਾਵਾਂ ਪਿਛਲੀ ਪੰਦਰਾਂ ਤਰੀਕ ਨੂੰ ਅਸੀਂ ਰੇਲਾਂ ਦਾ ਚੱਕਾ ਜਾਮ ਕੀਤਾ ਸੀ, ਭਾਵਾਂ ਅੱਜ ਭਾਜਪਾ ਦੇ ਵੱਡੇ ਲੀਡਰਾਂ ਦੇ ਬਾਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੈਠੀ ਆ ਤੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਆ। ਉਹ ਸਿਰਫ ਜਿਹੜੇ ਸਾਡੇ ਸੰਘਰਸ਼ੀ ਯੋਧੇ ਪੰਜਾਬ ਦੇ ਬਾਰਡਰਾਂ ਤੇ ਡੱਕ ਲਏ ਗਏ ਆ ਇੱਕ ਪੀਸਫੁਲੀ ਅੰਦੋਲਨ ਕਰਨ ਜਾ ਰਿਆਂ ਨੂੰ, ਉਹਨਾਂ ਦੀ ਹਮਾਇਤ ਦੇ ਵਿੱਚ ਤੇ ਮੋਦੀ ਹਕੂਮਤ ਦੇ ਬਰਖਲਾਫ ਜਿਹੜੇ ਇਹ ਧਰਨਾ ਪ੍ਰਦਰਸ਼ਨ ਹੋ ਰਹੇ ਜੀ।
ਤੇ ਕਿੰਨੇ ਦਿਨ ਦਾ ਜਿਹੜਾ ਟੋਲ ਪਲਾਜ਼ਾ?
ਇਹ ਹੈ ਦਿਨ ਪਰ ਰਾਤ ਦਾ ਧਰਨਾ ਜੀ। ਇਹ ਦੋ ਦਿਨ ਦਾ ਐਲਾਨ ਕੀਤਾ ਹੋਇਆ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਤੇ ਇਹ ਹੁਣ ਅੱਜ ਸ਼ਾਮ ਦੀ ਮੀਟਿੰਗ ਤੋਂ ਬਾਅਦ ਤੇ ਕੱਲ੍ਹ ਨੂੰ ਜਿਹੜਾ ਭਾਰਤ ਪੱਧਰ ਦਾ ਸੰਯੁਕਤ ਕਿਸਾਨ ਮੋਰਚਾ, ਉਹਦੀ ਮੀਟਿੰਗ ਤੋਂ ਬਾਅਦ ਜਿਹੜਾ ਨਵਾਂ ਐਲਾਨ ਹੋਊਗਾ, ਉਸੇ ਤਰ੍ਹਾਂ ਅਸੀਂ ਲਾਗੂ ਕਰਾਂਗੇ ਜੀ।
ਟੂਲ ਫ੍ਰੀ ਟੂਲ ਫ੍ਰੀ ਕਰਨ ਦੇ ਨਾਲ ਨਾਲ ਕੋਈ ਹੋਰ ਵੀ ਐਕਸ਼ਨ ਲਿੱਤਾ ਜਾ ਰਿਹਾ ਤੁਹਾਡੇ?
ਐਕਸ਼ਨ ਦੇਖੋ ਜੀ, ਜਿਹੜੇ ਭਾਜਪਾ ਦੇ ਤਿੰਨ ਵੱਡੇ ਲੀਡਰ, ਜਿਵੇਂ ਇਹਨਾਂ ਦਾ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਢਿੱਲੋਂ ਜਿਹੜਾ ਬਰਨਾਲੇ ਦਾ, ਇਹ ਤਿੰਨ ਵੱਡੇ ਜਿਹੜੇ ਭਾਜਪਾ ਦੇ ਲੀਡਰ ਆ, ਉਹਨਾਂ ਦੇ ਘਰਾਂ ਦੇ ਮੂਹਰੇ ਸਾਡੀ ਜਥੇਬੰਦੀ ਦੋ ਦਿਨ ਲਈ ਧਰਨਾ ਦਿਨ ਪਰ ਰਾਤ ਦਾ ਲਾਊਗਾ। ਤੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਪਹਿਲਾਂ ਵਾਲੀ ਤਰਜ਼ ਤੇ, ਕਿਉਂਕਿ ਜਿਹੜੀ ਮੋਦੀ ਦੀ ਧੌਣ ਦਾ ਕਿੱਲਾ ਕਾਇਮ ਕਰਨ ਵਾਲੇ ਲੋਕ ਆ, ਉਹ ਕੋਆਪਰੇਟਿਵ ਘਰਾਣੇ ਆ, ਤੇ ਜਿਹੜੇ ਕੋਆਪਰੇਟਿਵ ਘਰਾਣੇ ਆ ਉਹਨਾਂ ਦੀਆਂ ਇਹ ਵੱਡੇ ਵੱਡੇ ਜਿਹੜੇ ਆਪਾਂ ਟੋਲ ਪਲਾਜ਼ੇ ਆ, ਵੱਡੇ ਵੱਡੇ ਸ਼ਾਪਿੰਗ ਮਾਲ ਆ, ਇਹਨਾਂ ਦੀ ਫੰਡਿੰਗ ਨਾਲ ਹੀ ਇਹ ਸਰਕਾਰ ਲੋਕਾਂ ਨੂੰ, ਆਮ ਲੋਕਾਂ ਨੂੰ ਕੁਛ ਨਹੀਂ ਸਮਝਦੀ। ਇਸ ਕਰਕੇ ਜਿਹੜੀ ਸਾਡੀ ਰਣਨੀਤੀ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਦੀ ਜਦੋਂ ਆਪਾਂ ਸੱਟ ਇੱਥੇ ਮਾਰਦੇ ਆ ਤਾਂ ਇਹ ਜਾ ਕੇ ਸੱਟ ਮੋਦੀ ਸਰਕਾਰ ਦੇ ਵੱਜਦੀ ਆ, ਇਹੀ ਰਣਨੀਤੀ ਮੁਤਾਬਕ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਜੀ।
ਅੱਜ ਜੋ ਸਾਡੇ ਕਿਸਾਨ ਭਰਾ ਦਿੱਲੀ ਦੇ ਲੜਾਈ ਵਾਸਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਲੜਾਈ ਲੜ ਰਹੇ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਕੱਲ੍ਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਨੇ ਜਿਹੜਾ ਦੋ ਦਿਨਾਂ ਦਾ ਐਲਾਨ ਕੀਤਾ ਕਿ ਪੰਜਾਬ ਦੇ ਟੋਲ ਪਲਾਜ਼ੇ ਨੇ ਜਿਹੜੇ ਸਾਰੇ ਉਹ ਫ੍ਰੀ ਕੀਤੇ ਜਾਣਗੇ ਅਤੇ ਨਾਲ ਹੀ ਤਿੰਨ ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ ਅਤੇ ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਕਰਕੇ ਜਿਹੜਾ ਅਗਲਾ ਐਲਾਨ ਆ, ਜੇਕਰ ਕੇਂਦਰ ਸਰਕਾਰ ਨਹੀਂ ਝੁਕਦੀ ਤਾਂ ਅਗਲਾ ਐਲਾਨ ਆ ਜਿਹੜਾ ਸੰਯੁਕਤ ਮੋਰਚੇ ਵੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਦੀ ਕਾਲ ਦਿੱਤੀ ਜਾਣੀ ਹੈ ਤੇ ਉਸ ਦੀ ਤਿਆਰੀ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਕੀਤੀ ਜਾ ਰਹੀ ਹੈ।
ਕਿਤੇ ਨਾ ਕਿਤੇ ਜਿਹੜੀ ਕਾਲ ਕਰਕੇ ਆਮ ਲੋਕਾਂ ਨੂੰ ਵੀ ਫਾਇਦਾ ਮਿਲ ਰਿਹਾ, ਰਾਹਤ ਮਿਲ ਰਹੀ, ਕਿਉਂਕਿ ਟੋਲ ਪਲਾਜ਼ਾ ਬਹੁਤ ਮਹਿੰਗਾ ਟੋਲ ਲੱਗਦਾ।
ਹਾਂਜੀ, ਇਹਦੇ ਨਾਲ ਆਮ ਲੋਕਾਂ ਨੂੰ ਜਿਹੜੀ ਬਹੁਤ ਵੱਡੀ ਰਾਹਤ ਹੈ, ਕਿਉਂਕਿ ਇਹ ਪੰਜਾਬ ਨੂੰ ਲੁੱਟਣ ਵਾਸਤੇ ਕੇਂਦਰ ਸਰਕਾਰ ਨੇ ਵੱਡੇ ਵੱਡੇ ਜਿਹੜੇ ਇਹਨਾਂ ਨੂੰ ਮਾਨਤਾ ਪ੍ਰਾਪਤ ਕਰਕੇ ਇੱਥੇ ਟੋਲ ਪਲਾਜ਼ੇ ਲਾਏ ਨੇ। ਇਹ ਲੋਕਾਂ ਦੀ ਜੇਬ ਦੇ ਵਿੱਚ ਬਹੁਤ ਵੱਡਾ ਜਿਹੜਾ ਕਿ ਇਹਦਾ ਨੁਕਸਾਨ ਆ ਜਿਹੜਾ, ਉਹਦੇ ਵਾਸਤੇ ਲੋਕਾਂ ਨੂੰ ਰਾਹਤ ਮਿਲ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਕਾਰਾਂ ਵਾਲੇ, ਟਰੱਕਾਂ ਵਾਲੇ ਧੰਨਵਾਦ ਕਰਕੇ ਜਾ ਰਹੇ ਨੇ ਕਿ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਜਿਹੜਾ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਖਜ਼ਾਨਚੀ ਹਾਂ।
ਪ੍ਰਧਾਨ ਜੀ, ਜੋ ਉਗਰਾਹਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ, ਦੋ ਦਿਨ ਲਈ ਟੋਲ ਪਲਾਜ਼ਾ ਸਾਰੇ ਪੰਜਾਬ ਦੇ ਬੰਦ ਕੀਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਜੰਗ ਦੇ ਮੈਦਾਨ ਦੇ ਵਿੱਚ ਰਹਿੰਦੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਪੰਜ ਦਿਨ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਲਾਏ ਨੇ ਵੱਡੇ ਪੱਧਰ ਤੇ। ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਕਨਵੈਨਸ਼ਨਾਂ ਕੀਤੀਆਂ ਨੇਗੀਆਂ। ਸਾਡੇ ਚੌਵੀ ਦੀ ਜਿਹੜੀ ਤਿਆਰੀ ਸੀਗੀ ਭਗਵੰਤ ਮਾਨ ਦੇ ਚੰਡੀਗੜ੍ਹ ਦੇ ਵਿੱਚ ਜਾਣ ਦੀ ਕਿ ਖੇਤੀ ਨੀਤੀ ਤੇ, ਉਸ ਤੋਂ ਬਾਅਦ 'ਚ ਜਿਹੜਾ ਆਹ ਦਿੱਲੀ ਵਾਲਾ ਸਾਡੇ ਤੇਰਾਂ ਤਰੀਕ ਨੂੰ ਸਾਡੇ ਸਾਥੀ ਗਏ ਨੇ ਦਿੱਲੀ ਦੇ ਵਿੱਚ, ਇੱਧਰ ਸੰਭੂ ਬਾਰਡਰ ਤੇ ਤੇ ਟਿੱਕਰੀ ਬਾਰਡਰ ਤੇ, ਉਹਨਾਂ ਦੀ ਹਮਾਇਤ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੈਦਾਨ ਦੇ ਵਿੱਚ ਉਤਰੀ ਆ ਗਈ। ਅਸੀਂ ਰੇਲਵੇ ਵੀ ਜਾਮ ਰੇਲਵੇ ਜਾਮ ਕੀਤੀਆਂ ਨੇਗੇ ਪਿਛਲੇ ਦਿਨਾਂ ਦੇ ਵਿੱਚ।
ਤੇ ਕੱਲ ਭਾਰਤ ਬੰਦ ਕੀਤਾ ਪੂਰੇ ਟ੍ਰੇਡ ਯੂਨੀਅਨ ਨਾਲ ਮਿਲ ਕੇ, ਤੇ ਉਸ ਤੋਂ ਬਾਅਦ ਚ ਕੱਲ ਦੁਪਹਿਰ ਨੂੰ ਸਾਡਾ ਇਹ ਸੂਬਾ ਕਮੇਟੀ ਵੱਲੋਂ ਸਾਡਾ ਇਹ ਫੈਸਲਾ ਆਇਆ ਕਿ ਦੋ ਦਿਨ ਲਈ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਤੇ ਬੀਜੇਪੀ ਦੇ ਤਿੰਨ ਵੱਡੇ ਲੀਡਰ ਕੈਪਟਨ ਅਮਰਿੰਦਰ ਤੇ ਇਹਨਾਂ ਦਾ ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਤੇ ਕੇਵਲ ਢਿੱਲੋਂ ਬਰਨਾਲਾ, ਇਹਨਾਂ ਦੇ ਘਰਾਂ ਦੇ ਅੱਗੇ ਬੈਠ ਕੇ ਇਹਨਾਂ ਦੇ ਕੋਠੀਆਂ ਦਾ ਘਿਰਾਓ ਕੀਤਾ ਜਾਊਗਾ ਤੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਇਹ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੇ ਇਹ ਨਾ ਸਮਝ ਲਓ ਕਿ ਸਾਡੇ ਭਾਈ ਉੱਥੇ ਇਕੱਲੇ ਲੜ ਰਹੇ ਨੇਗੇ, ਅਸੀਂ ਨਾਲ ਆ ਉਹਨਾਂ ਦੇ। ਜਿਉਂ ਹੀ ਸੰਯੁਕਤ ਮੋਰਚਾ, ਕਿਉਂਕਿ ਸੰਯੁਕਤ ਮੋਰਚੇ ਵਿੱਚ ਸਾਢੇ ਚਾਰ ਸੌ ਜਥੇਬੰਦੀ ਹੈ, ਜਿਹੜਾ ਸਾਡੇ ਸਿੰਘ ਦਿੱਲੀ ਲੜ ਰਹੇ ਨੇ ਉੱਥੇ ਟਿੱਕਰੀ ਬਾਰਡਰ ਤੇ, ਆਪਣੇ ਖਨੌਰੀ ਬਾਰਡਰ ਤੇ ਤੇ ਸੰਭੂ ਬਾਰਡਰ ਤੇ, ਉਹ ਥੋੜ੍ਹੀਆਂ ਜਥੇਬੰਦੀਆਂ ਲੜ ਰਹੀਆਂ ਨੇਗੀਆਂ। ਜਿਉਂ ਹੀ ਸਾਡੀ ਸੰਯੁਕਤ ਮੋਰਚੇ ਦਾ ਸਾਢੇ ਚਾਰ ਸੌ ਜਥੇਬੰਦੀ ਦਾ ਫੈਸਲਾ ਆਉਂਦਾ ਤਾਂ ਅਸੀਂ ਦਿੱਲੀ ਲਈ ਕੂਚ ਕਰ ਦਾਂਗੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਭਿੰਡਰਾਂ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਜੋ ਉਗਰਾਹਾਂ ਦੀ ਕਾਲ ਤੇ ਪੂਰੇ ਪੰਜਾਬ ਦੇ ਟੋਲ ਪਲਾਜ਼ਾ ਬੰਦ ਕੀਤੇ ਗਏ ਨੇ?
ਇਸ ਤਰ੍ਹਾਂ ਦੇਖ ਰਹੇ ਹਾਂ ਵੀ ਟੋਲ ਪਲਾਜ਼ੇ ਫਰੀ ਕਰਕੇ ਨਾਲੇ ਤਾਂ ਸਾਡੇ ਜਿਹੜੇ ਪੰਜਾਬ ਦੇ ਟਰੱਕਾਂ ਗੱਡੀਆਂ ਵਾਲਿਆਂ ਨੇ ਉਹ ਵੀ ਸਾਰੇ ਧੰਨਵਾਦ ਕਰਕੇ ਲੰਘਦੇ ਨੇ, ਕਿਉਂਕਿ ਜਿਹੜੇ ਟੋਲ ਨੇਗੇ ਬੀਜੇਪੀ ਸੈਂਟਰ ਸਰਕਾਰ ਦੇ, ਇੱਥੋਂ ਬਹੁਤ ਵੱਡੀ ਲੁੱਟ ਹੁੰਦੀ ਹੈਗੀ। ਜਦੋਂ ਸਾਡੇ ਕਿਸਾਨ ਆਪਣੀਆਂ ਮੰਗਾਂ ਮੰਗ ਮੰਨਦੇ ਨੇਗੇ, ਮਨਾਉਂਦੇ ਨੇਗੇ, ਮੰਗਦੇ ਨੇ, ਉਦੋਂ ਤਾਂ ਇਹਨਾਂ ਦੇ ਖਜ਼ਾਨੇ ਖਾਲੀ ਹੋ ਜਾਂਦੇ ਨੇ। ਪਰ ਆਹ ਜਿਹੜੇ ਟੋਲ ਪਲਾਜ਼ਿਆਂ ਦਾ ਲਾ ਲਓ, ਸਾਡੀ ਹਰ ਇੱਕ ਚੀਜ਼ 'ਤੇ ਜਿਹੜਾ ਟੈਕਸ ਲੱਗਦਾ, ਅਸੀਂ ਇਹਨਾਂ ਦੇ ਖਜ਼ਾਨੇ ਅਸੀਂ ਭਰਦੇ ਹਾਂ। ਸਾਡੀਆਂ ਮੰਗਾਂ ਦੇਣ ਵਾਸਤੇ ਇਹਨਾਂ ਦੇ ਖਜ਼ਾਨੇ ਨੇ ਜਿਹੜੇ ਉਹ ਖਾਲੀ ਹੋ ਜਾਂਦੇ ਨੇਗੇ। ਅੱਜ ਅਸੀਂ ਵੱਡੇ ਲੀਡਰ ਨੇ ਜਿਹੜੇ ਬੀਜੇਪੀ ਦੇ ਸੁਨੀਲ ਜਾਖੜ, ਉਹਨਾਂ ਨੂੰ ਘਰਾਂ ਦੇ ਵਿੱਚ ਘੇਰਿਆ ਹੈਗਾ, ਇੱਕ ਕੇਵਲ ਢਿੱਲੋਂ ਨੂੰ ਤੇ ਇੱਕ ਅਰਮਿੰਦਰ ਨੂੰ, ਅਰਮਿੰਦਰ ਕੈਪਟਨ ਨੂੰ ਪਟਿਆਲੇ। ਸਾਡੀ ਜਿਹੜੀ ਭਾਰਤੀ ਕਿਸਾਨ ਜਥੇਬੰਦੀ ਹੈਗੀ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਕਿਤੇ ਇਹਨਾਂ ਵੱਡੇ ਬੀਜੇਪੀ ਦੇ ਲੀਡਰਾਂ ਦਾ ਘਿਰਾਓ ਕਰ ਰਹੀ ਹੈ, ਕਿਉਂਕਿ ਜਿਹੜੇ ਸਾਡੇ ਉੱਥੇ ਭਰਾਤਰੀ ਜਥੇਬੰਦੀਆਂ ਲੜ ਰਹੀਆਂ ਨੇਗੀਆਂ, ਸਰਕਾਰ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ, ਡਰੋਨਾਂ ਰਾਹੀਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਪਲਾਸਟਿਕ ਦੀਆਂ ਗੋਲੀਆਂ ਮਾਰ ਰਹੀ ਹੈਗੀ, ਮਿਰਚਾਂ ਸੁੱਟ ਰਹੀ ਹੈਗੀ। ਉਹਨਾਂ ਦਾ ਅਸੀਂ ਇੱਥੇ ਬੈਠ ਕੇ ਡਟ ਕੇ ਨਿਖੇਧੀ ਕਰ ਦਿਆਂਗੇ ਸਰਕਾਰ ਦੀ ਵੀ ਇਹ ਮੰਗਾਂ ਸਾਡੀਆਂ ਇੱਕ ਨੇਗੀਆਂ, ਲੜਨ ਦਾ ਤਰੀਕਾ ਅਲੱਗ ਹੋ ਸਕਦਾ ਹੈਗਾ, ਮੰਗਾਂ ਉਹੀ ਨੇ ਜੋ ਦਿੱਲੀ ਘੋਲ ਵੇਲੇ ਅਸੀਂ ਨੇ ਉਹ ਕਰੀਆਂ ਤੀਆਂ। ਜਿਵੇਂ ਪਹਿਲਾਂ ਪੱਤਰਕਾਰ ਵੀਰ ਨੇ ਮੇਰੇ ਤੋਂ ਸਵਾਲ ਕੀਤਾ ਵੀ ਜਿਹੜੀਆਂ ਔਰਤਾਂ ਨੇ ਉਦੋਂ ਸੱਠ ਪੈਂਹਠ ਹਜ਼ਾਰ ਦੀ ਗਿਣਤੀ ਦੇ ਵਿੱਚ ਉੱਥੇ ਸੀਗੀਆਂ ਦਿੱਲੀ, ਹੁਣ ਇੱਥੇ ਘੱਟ ਨੇ, ਘੱਟ ਨਹੀਂ ਹੈਗੀਆਂ। ਜਿਉਂ-ਜਿਉਂ ਟਾਈਮ ਹੁੰਦਾ ਗਾ ਸਾਰੇ ਕਿਤੇ ਔਰਤਾਂ ਦੀ ਗਿਣਤੀ ਉਦੋਂ ਵੀ ਵੱਧੇਗੀ। ਉਦੋਂ ਵੀ ਮੋਦੀ ਸਰਕਾਰ ਨੂੰ ਸਾਡੀਆਂ ਇਹ ਮਾਵਾਂ ਭੈਣਾਂ ਤੋਂ ਸੇਕ ਲੱਗਿਆ, ਸੁਪਰੀਮ ਕੋਰਟ ਤੱਕ ਕਿਹਾ ਮੋਦੀ ਸਰਕਾਰ ਨੇ ਮਾਵਾਂ ਭੈਣਾਂ ਨੂੰ ਘਰੇ ਭੇਜ ਭੇਜ ਦਿਓ, ਅਸੀਂ ਗੱਲਬਾਤ ਵਾਸਤੇ ਤਿਆਰ ਆ। ਉਵੇਂ ਅਸੀਂ ਮਾਵਾਂ ਭੈਣਾਂ ਸਾਡੀ ਜਥੇਬੰਦੀ ਦੇ ਵਿੱਚ ਬਰੋਬਰ ਦਾ ਲੜ ਹੈਗਾ। ਜੇ ਇਹ ਸਰਕਾਰ ਆਪਣਾ ਆਪਣੇ ਜ਼ਬਰ ਘੱਟ ਨਹੀਂ ਕਰਦੀ, ਉਵੇਂ ਕਰਦੀ ਹੈ ਜ਼ਬਰ ਮੰਗਾਂ ਮੰਗਣ ਵਾਲੇ ਕਿਸਾਨਾਂ ਤੇ, ਤਾਂ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੇ ਨੇ ਤਾਂ ਇਹ ਲੋਕ ਜੁੱਤੀਆਂ ਨਾਲ ਸਵਾਗਤ ਕਰਨਗੇ ਇਹਨਾਂ ਦਾ, ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾਊਗਾ ਇਹਨਾਂ ਨੂੰ, ਕੋਠਿਆਂ ਦੇ ਉੱਤੇ ਪਾਥੀਆਂ ਮਾਰ ਮਾਰ ਕੇ ਇਹਨਾਂ ਦੇ ਸਿਰ ਭੰਨਣਗੇ।
ਇਹ ਸਰਕਾਰ ਨੂੰ ਵੱਡੀ ਚੇਤਾਵਨੀ ਆ।
ਬੀਬੀ ਕਿਸ ਬੀਬੀ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨਾਂ ਵੀਰਾਂ ਤੇ ਤਸ਼ੱਦਦ ਕੀਤੀ ਗਈ ਹੈ, ਉਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੁਰਲਾਉਂਦੀ ਹੋਊਗੀ?
ਕੁਰਲਾਉਂਦੀ ਅਸੀਂ ਉਹਨਾਂ ਦੀ ਉਹ ਹਮਾਇਤ ਦੇ ਵਿੱਚ ਇਹ ਜਿਹੜੇ ਇੱਥੇ ਭਾਰਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਮੋਰਚੇ ਲਾ ਰਹੇ ਹਾਂਗੇ, ਇਹਦੀ ਸੱਟ ਵੀ ਮੋਦੀ ਸਰਕਾਰ ਨੂੰ ਲੱਗੂਗੀ। ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਦਿਨ ਰਾਤ ਘੋਲਾਂ ਦੇ ਵਿੱਚ ਆ, ਵੱਡੇ ਮੁਜ਼ਾਹਰੇ, ਵੱਡੇ ਮੋਰਚੇ ਲਾ ਰਹੇ ਹਾਂ, ਉਸੇ ਕਰਕੇ ਲਾ ਰਹੇ ਹਾਂ ਵੀ ਸਾਡੀਆਂ ਮੰਗਾਂ ਇੱਕ ਨੇਗੀਆਂ। ਉੱਥੇ ਸਾਡੇ ਕਿਸਾਨਾਂ ਤੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਹੈ। ਲੜਨ ਦੀ ਜਿਹੜੀ ਸਾਡੀ ਉਹ ਹੈਗੀ ਤਰੀਕਾ ਉਹ ਅਲੱਗ ਹੋ ਸਕਦਾ ਹੈਗਾ, ਪਰ ਮੰਗਾਂ ਇੱਕ ਨੇ, ਲੜਾਈ ਸਾਡੀ ਇੱਕ ਹੈਗੀ। ਇਸ ਕਰਕੇ ਅਸੀਂ ਉਹਨਾਂ ਦੀ ਹਮਾਇਤ ਡਟ ਕੇ ਕਰ ਦਿਆਂਗੇ, ਜਿਹੜੀ ਇਹ ਸਰਕਾਰ ਆ ਉਹਦੀ ਨਿਖੇਧੀ ਕਰ ਦਿਆਂਗੇ।